ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖੇ, ਤੁਹਾਡੀ ਜ਼ਿੰਦਗੀ ਦੇ ਵਿੱਚ ਰੰਗ ਭਰੇ ਰਹਿਣ, ਤੁਸੀਂ ਸੋਹਣੇ ਸੋਹਣੇ ਰੰਗ ਪਾਉਂਦੇ ਰਹੋ। ਲਓ ਜੀ, ਤੁਹਾਡੇ ਲਈ ਨਵੀਂ ਨਵੀਂ ਕਲੈਕਸ਼ਨ ਤੇ ਲੇਟੈਸਟ ਕਲੈਕਸ਼ਨ ਲੈ ਕੇ ਆਂਦੇ ਰਹਾਂਗੇ। ਅੱਜ ਪਹਿਲਾਂ ਤਾਂ ਸਭ ਤੋਂ ਪਹਿਲਾਂ ਇਹੀ ਕਹਾਂਗੇ ਸਾਰੇ ਭੈਣਾਂ ਦਾ thanks ਕਿ ਸਾਰਿਆਂ ਕੋਲੇ ਸੂਟ ਪਹੁੰਚ ਰਹੇ ਨੇ ਸਾਰੇ ਬਹੁਤ ਜ਼ਿਆਦਾ ਵਧੀਆ। ਇਹ ਨਾ ਗੁੱਸਾ ਮੰਨਿਓ ਜੀ, ਕਿਸੇ ਕਿਸੇ ਦਾ ਸਟੇਟਸ ਪਾ ਦਿੰਦੇ ਚੱਕ ਕੇ ਜਦੋਂ ਵਿਹਲੇ ਫਰੀ ਬੈਠੇ ਹੁੰਦੇ ਹੈਗੇ ਤੁਹਾਡੇ ਪਹੁੰਚੇ ਹੋਏ ਦਾ। ਬਾਕੀ ਭੈਣਾਂ ਕਰ ਰਹੀਆਂ ਨੇ ਸਾਰੀਆਂ ਜੀ, ਸਟੱਫ ਸੋਹਣਾ, ਸਟੱਫ ਸੋਹਣਾ ਹੈਗਾ। ਸਾਰਿਆਂ ਦੇ ਨਹੀਂ ਕਰ ਪਾਉਂਦੇ ਹੈਗੇ ਹੈ ਨਾ, ਸਟੇਟਸ ਨਹੀਂ ਲਗਾ ਪਾਉਂਦੇ ਹੈਗੇ, ਕਈਆਂ ਦੇ ਅਸੀਂ ਲਗਾ ਵੀ ਦਿੰਨੇ ਹੈਗੇ, ਕਈ ਵਾਰ ਬੈਠੇ ਹੁੰਨੇ ਆ ਲਗਾ ਦਿੰਨੇ ਹੈਗੇ। ਚਲੋ ਜ਼ਰੂਰ ਕਰਿਆ ਕਰੋ, ਮੈਸੇਜ ਕਰਕੇ ਦੱਸਿਆ ਕਰੋ। ਕਈ ਵਾਰ ਵੋਇਸ ਮੈਸੇਜ ਕਰ ਦਿੰਦੀਆਂ ਨੇ ਭੈਣਾਂ, ਪਹੁੰਚ ਗਏ ਜੀ ਸੂਟ ਬਹੁਤ ਸੋਹਣੇ ਨੇਗੇ, ਲਿਖ ਕੇ ਭੇਜਿਆ ਕਰੋ। ਤੁਹਾਡੇ ਸਟੇਟਸ ਵੀ ਜ਼ਰੂਰ ਲਗਾਇਆ ਕਰਾਂਗੇ ਆਪਾਂ, ਨੰਬਰ ਨੂੰ ਹਾਈਡ ਕਰਕੇ। ਐਡਰੈਸ ਨੰਬਰ ਹਾਈਡ ਹੋਊਗਾ ਤੁਹਾਡਾ, ਸਿਰਫ ਤੁਹਾਡਾ ਇਹ ਮੈਸੇਜ ਹੋਊਗਾ ਕਿ ਤੁਹਾਨੂੰ ਸਾਡੇ ਸੂਟ ਕਿੱਦਾਂ ਦੇ ਲੱਗੇ। ਤੇ ਲਓ ਜੀ, ਅੱਜ ਦੀ ਜਿਹੜੀ ਕਲੈਕਸ਼ਨ ਕਲੈਕਸ਼ਨ ਤੁਹਾਡੇ ਲਈ ਲੇਟੈਸਟ ਲੈ ਕੇ ਆਂਦੇ ਰਹਾਂਗੇ। ਦੇਖੋ, ਆਪਣੇ ਕੋਲੋਂ ਸਸਤੇ ਤੋਂ ਲੈ ਕੇ ਮਹਿੰਗੇ ਤੱਕ ਦੇ ਸੂਟ ਹੁੰਦੇ ਨੇ ਜੀ, ਕਿਉਂਕਿ ਹਰ ਤਰ੍ਹਾਂ ਦਾ ਕਸਟਮਰ ਆਪਣੇ ਨਾਲ ਜੁੜ ਚੁੱਕਿਆ ਹੈਗਾ। ਕਈ ਭੈਣਾਂ ਵਧੀਆ ਪਾਣਾ ਪਸੰਦ ਕਰਦੀਆਂ ਨੇ, ਕਈ ਭੈਣਾਂ ਇਦਾਂ ਦੀਆਂ ਨੇਗੀਆਂ, ਕਹਿੰਦੀਆਂ ਨਹੀਂ ਵਰਕ ਤੋਂ ਸਾਨੂੰ ਕੁਛ ਹਟ ਕੇ ਚਾਹੀਦਾ ਹੁੰਦਾ ਹੈਗਾ, ਵਧੀਆ ਹੋਵੇ, ਪਰ ਅਸੀਂ ਵਰਕ ਨਹੀਂ ਪਸੰਦ ਕਰਦੇ, ਜਿੱਦਾਂ ਸਟੱਫ ਆਪਣਾ ਬਹੁਤ ਜ਼ਿਆਦਾ ਸੋਹਣਾ ਹੁੰਦਾ ਹੈਗਾ। ਹੁਣ ਮੈਂ ਤੁਹਾਨੂੰ ਇਹ ਮਸ਼ਲੀਨ ਦੇ ਸ਼ਰਟਸ ਦਿਖਾ ਰਹੀ ਹੈਗੀ। ਮਸ਼ਲੀਨ ਦੀਆਂ ਇੰਨੀਆਂ ਕੁ ਸੋਹਣੀਆਂ ਇਹ ਪਿਓਰ ਮਸ਼ਲੀਨ ਦੀਆਂ ਸ਼ਰਟ ਨੇ ਨਾ, ਤੁਸੀਂ ਸਟੱਫ ਇੰਨਾ ਕੁ ਜ਼ਿਆਦਾ ਵਧੀਆ ਹੈਗਾ ਇਹ, ਜਿੰਨਾ ਵੀ ਕਹਿ ਦਿਓ ਤੁਸੀਂ, ਇੰਨਾ ਕੁ ਵਧੀਆ ਜ਼ਿਆਦਾ ਇਹ ਪਿਓਰ 'ਚ ਮਸ਼ਲੀਨ ਦੀਆਂ ਸ਼ਰਟਸ ਰਹਿਣਗੀਆਂ ਜੀ। ਤੇ ਇਹਨਾਂ ਦਾ ਪ੍ਰਾਈਜ਼ ਰਹੂਗਾ ਜੀ ਇੱਕ ਹਜ਼ਾਰ ਸ਼ਰਟ ਦਾ। ਜੇ ਤੁਸੀਂ ਸਾਡੇ ਕੋਲੋਂ ਇਹ ਸੂਟ ਲੈਣਾ ਚਾਹੁੰਦੇ ਹੋ ਮੈਚਿੰਗ ਕਰਵਾ ਕੇ, ਹੈਗੀਆਂ ਹੀ ਓਨਲੀ ਸ਼ਰਟਸ ਨੇ, ਕਿਉਂਕਿ ਵੈਸੇ ਦੋ ਹਜ਼ਾਰ ਦਾ ਸੂਟ ਬਣਦਾ ਜੀ ਇਹ, ਜੇ ਆਪਾਂ ਆਲ ਓਵਰ ਲੈਂਦੇ ਹੈਗੇ। ਬਾਕੀ ਥੋੜ੍ਹਾ ਜਿਹਾ ਇਹਨਾਂ ਦੇ ਪ੍ਰਿੰਟ ਇੰਨੇ ਕੁ ਵਧੀਆ ਹੁੰਦੇ ਨੇਗੇ, ਸੋਹਣੇ ਸੋਹਣੇ, ਜਿੱਦਾਂ ਦੇ ਪ੍ਰਿੰਟ ਹੁਣ ਚੱਲੇ ਹੋਏ ਨੇਗੇ, ਉਹ ਥੋੜ੍ਹਾ ਜਿਹਾ ਆਲ ਓਵਰ ਮੈਨੂੰ ਖੁਦ ਨੂੰ ਪਤਾ ਨਹੀਂ ਭੈਣਾਂ ਸ਼ਾਇਦ ਪਾਉਣਾ ਪਸੰਦ ਵੀ ਕਰਦੇ ਹੋਣ। ਬਾਕੀ ਦੱਸ ਦਿਓ ਮੈਸੇਜ ਕਰਕੇ ਵੀ ਤੁਸੀਂ ਆਲ ਓਵਰ ਵੀ ਲੈਣਾ ਪਸੰਦ ਕਰਦੇ ਹੋਗੇ ਤਾਂ ਆਲ ਓਵਰ ਲੈ ਕਰਾਂਗੇ ਆਪਾਂ ਤਾਂ। ਬਟ ਮੈਨੂੰ ਇੱਦਾਂ ਲੱਗਦਾ ਹੁੰਦਾ ਵੀ ਇੱਦਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਹੈ ਨਾ ਫਲਾਵਰ ਜੇ ਵਾਲੀਆਂ ਵੀ ਮੈਚਿੰਗ ਸੋਹਣੀਆਂ ਲੱਗਦੀਆਂ ਨੇ। ਤੁਸੀਂ ਮਸ਼ਲੀਨ ਦੀਆਂ ਹੀ ਤੁਹਾਨੂੰ ਬਾਟਮ ਆਪਾਂ, ਕਿਉਂਕਿ ਮਸ਼ਲੀਨ ਤਾਂ ਦੇਖੋ ਡਾਈਏਬਲ ਨਹੀਂ ਹੁੰਦੀ ਹੈਗੀ, ਉਹ ਡਾਈ ਕਰਵਾਉਣੀ ਪੈਂਦੀ ਹੈਗੀ, ਤੇ ਤੁਹਾਨੂੰ ਡਾਈ ਕਰਵਾ ਕੇ ਦੇਵਾਂਗੇ ਜੇ ਤੁਸੀਂ ਬਾਟਮ ਲੈਣਾ ਚਾਹੁੰਦੇ ਹੋ। ਕਈ ਵਾਰ ਕਿਸੇ ਭੈਣ ਕੋਲ ਸ਼ਰਟ ਪਈ, ਉਹ ਬਾਟਮ ਪਈ ਹੁੰਦੀ ਹੈ, ਮਸ਼ਲੀਨ ਦੀ ਪਈ ਹੁੰਦੀ ਹੈ ਜਾਂ ਫਿਰ ਕਰੇਪ ਦੀ ਪਈ ਹੁੰਦੀ, ਉਹਦੇ ਨਾਲ ਵੀ ਤੁਸੀਂ ਸ਼ਰਟ ਲੈ ਸਕਦੇ ਹੋ। ਇਹ ਸਾਰੀਆਂ ਓਨਲੀ ਸ਼ਰਟਸ ਨੇਗੀਆਂ ਜਿਹੜੀਆਂ ਮੈਂ ਤੁਹਾਨੂੰ ਦਿਖਾਉਣ ਲੱਗੀ ਹਾਂ। ਪਿਓਰ ਮਸ਼ਲੀਨ ਹੋਊਗੀ ਜੀ, ਪਿਓਰ ਮਸ਼ਲੀਨ। ਇੰਨੀਆਂ ਕੁ ਸੋਹਣੀਆਂ ਸ਼ਰਟਸ ਨੇਗੀਆਂ, ਤੁਸੀਂ ਵੱਡੇ ਵੱਡੇ ਸ਼ੋਅਰੂਮਾਂ ਤੇ ਪਟਿਆਲੇ, ਚੰਡੀਗੜ੍ਹ ਤੋਂ ਇੱਦਾਂ ਦੀਆਂ ਚੀਜ਼ਾਂ ਜੋ ਆਪਾਂ ਤੁਹਾਡੇ ਲਈ ਲੈ ਕੇ ਆਉਣਾ, ਆਪਣੇ ਸ਼ਹਿ ਛੋਟੇ ਜਿਹੇ ਸ਼ਹਿਰ ਦੇ ਵਿੱਚ ਲਿਆਉਣੀਆਂ ਸ਼ੁਰੂ ਕਰ ਦਿੱਤੀਆਂ ਨੇਗੀਆਂ। ਆਪਣੇ ਆਲੇ ਦੁਆਲੇ ਏਰੀਏ 'ਚ ਨਹੀਂ ਮਿਲਦੀਆਂ ਸੀ ਚੀਜ਼ਾਂ, ਤਾਂ ਆਪਾਂ ਹੁਣ ਤੁਹਾਡੇ ਲਈ ਇੱਕ ਵਧੀਆ ਚੀਜ਼ਾਂ ਲਿਆਉਣੀਆਂ ਸ਼ੁਰੂ ਕਰ ਦਿੱਤੀਆਂ ਨੇ। ਸਟੱਫ ਚੈੱਕ ਕਰੀ ਚੱਲੋ, ਇੰਨਾ ਕੁ ਸੋਫਟ ਸਟੱਫ ਹੈ ਕਿ ਤੁਸੀਂ ਮੰਗਵਾਓਗੇ ਤੁਹਾਡਾ ਪੈਸਾ ਲੱਗਿਆ ਵੇਸਟ ਨਹੀਂ ਜਾਊਗਾ। ਇਹ ਗੱਲ ਜ਼ਰੂਰ ਹੈ ਕਿ ਤੁਸੀਂ ਰਿਪੀਟ ਕਰੋਗੇ ਤੇ ਪਾਏ ਦਾ ਦੂਜੀ ਭੈਣ ਵੀ ਪੁੱਛੂਗੀ, ਗੁਆਂਢਣ ਵੀ ਪੁੱਛੂਗੀ ਜੀ ਤੁਸੀਂ ਕਿੱਥੋਂ ਲੈ ਕੇ ਆਏ ਹੋ।
ਦੇਖੋ ਜੀ, ਐਦਾਂ ਦੀਆਂ ਚੀਜ਼ਾਂ ਤੁਹਾਡੇ ਲਈ ਆਪਾਂ ਲੈ ਕੇ ਆ ਚੁੱਕੇ ਆਂਗੇ। ਬਹੁਤ ਪਿਆਰੀਆਂ, ਫੀਲ ਬੜਾ ਸੋਹਣਾ ਫੀਲ ਹੈਗਾ, ਹੈ ਨਾ? ਬਹੁਤ ਪਿਆਰਾ ਹੈਗਾ। ਲਾਈਨਿੰਗ ਲੱਗ ਲਗਾ ਕੇ ਇਹਨਾਂ ਦੀ ਗ੍ਰੇਸ ਬਣਦੀ ਹੈ ਜੀ। ਲਾਈਨਿੰਗ ਲਗਾ ਲਿਓ। ਜੇ ਤੁਸੀਂ ਪਲੇਨ 'ਚ ਬਾਟਮ ਡਾਈ ਕਰਵਾਉਣ ਨੂੰ ਕਹੋਗੇ ਤਾਂ ਅਸੀਂ ਡਾਈ ਕਰਵਾ ਕੇ ਭੇਜ ਦਾਂਗੇ। ਅਤੇ ਉਹਦੇ ਲਈ ਦੇਖੋ ਸਾਨੂੰ ਦੋ ਦੋ ਤਿੰਨ ਦਿਨ ਚਾਹੀਦੇ ਹੁੰਦੇ ਨੇਗੇ। ਤਿੰਨ ਦਿਨਾਂ ਬਾਅਦ ਕੋਰੀਅਰ ਹੋਊਗਾ, ਚਾਰ ਦਿਨ ਵੀ ਲੱਗ ਜਾਂਦੇ ਨੇਗੇ। ਜੇ ਤੁਸੀਂ ਇਕੱਲੀਆਂ ਸ਼ਰਟਾਂ ਲੈਣਾ ਚਾਹੁੰਦੇ ਹੋ, ਅਸੀਂ ਇਕੱਲੀ, ਮੈਂ ਵੈਸੇ ਓਨਲੀ ਸ਼ਰਟਸ ਲੈ ਕੇ ਆਈ ਆਂਗੀ, ਤਾਂ ਕਈ ਵਾਰ ਹੁੰਦੀਆਂ ਨੇ ਭੈਣਾਂ ਕੋਲੇ ਬਾਟਮਸ। ਜਿੱਦਾਂ ਹੁਣ ਇਹਦੇ ਵਿੱਚ ਕਲਰਫੁੱਲ ਦੇਖੋ, ਕਲਰ ਦੇਖੋ ਕਿੰਨੇ ਸੋਹਣੇ ਨੇ। ਪ੍ਰਿੰਟ ਚੈੱਕ ਕਰੋ ਤੁਸੀਂ, ਇਹਦੇ ਵਿੱਚ ਸਾਰੇ ਕਲਰ ਨੇਗੇ। ਸਾਰਿਆਂ 'ਚੋਂ ਕੋਈ ਨਾ ਕੋਈ ਕਿਸੇ ਭੈਣ ਕੋਲੇ ਹੁੰਦੀ ਜ਼ਰੂਰ ਹੈਗੀ ਇੱਦਾਂ ਦੀ ਸ਼ਰਟ, ਬਾਟਮ ਸੌਰੀ। ਜੇ ਤੁਸੀਂ ਡਾਈ ਕਹੋਗੇ ਤਾਂ ਡਾਈ ਕਰਵਾ ਕੇ ਦੇਵਾਂਗੇ ਆਪਾਂ ਪਿਓਰ ਮਸ਼ਲੀਨ ਦੀ ਤੁਹਾਨੂੰ ਬਾਟਮ। ਇੱਕ ਹਜ਼ਾਰ ਦੀ ਸ਼ਰਟ ਹੈ ਜੀ ਇਹ। ਇੰਨੇ ਸੋਹਣੇ ਕਲਰ ਨੇ, ਬਹੁਤ ਪਿਆਰੇ ਕਲਰ ਨੇ। ਤੁਹਾਨੂੰ ਵੇਅਰ ਕਰਕੇ ਦਿਖਾਵਾਂਗੇ, ਬਣ ਜਾਣ ਦੋ ਸੂਟ ਆਪਣਾ। ਤੇ ਲਓ ਜੀ, ਬਹੁਤ ਸੋਹਣੀਆਂ ਚੀਜ਼ਾਂ ਨੇ, ਬਹੁਤ ਸੋਹਣਾ ਸਟੱਫ ਹੈ ਜੀ। ਫੀਲ ਚੈੱਕ ਕਰੋ ਤੁਸੀਂ ਸਟੱਫ ਦੀ, ਉਹ ਤਾਂ ਦੂਰੋਂ ਹੀ ਪਤਾ ਚੱਲ ਜਾਂਦਾ ਹੁੰਦਾ ਜਿਹਦੇ ਪਿਓਰ ਦਾ ਤੇ ਨਕਲ ਦਾ। ਤਾਂ ਦੇਖੋ ਜੀ, ਐਂਡ ਲਾਸਟ ਵਨ ਆ ਗਿਆ ਜੀ ਇਹ ਵਾਲਾ। ਦੇਖੋ ਕਿੰਨਾ ਸੋਹਣਾ ਹੈਗਾ। ਇਹਨਾਂ ਨੂੰ ਤੁਸੀਂ ਬਾਟਮ ਦੇ ਉੱਤੇ ਪੈਚ ਲਗਵਾ ਕੇ ਜਾਂ ਬਾਟਮ ਤੇ ਵਰਕ ਕਰਵਾ ਕੇ ਬਹੁਤ ਸੋਹਣੇ ਪਾਰਟੀ ਵੀਅਰ ਸੂਟ ਰੈਡੀ ਕਰਵਾ ਸਕਦੇ ਹੋਗੇ। ਤੁਸੀਂ ਇਹਨਾਂ ਨੂੰ ਬਹੁਤ ਸੋਹਣੇ ਸੂਟ, ਗ੍ਰੇਸਫੁਲ ਜਿਹੇ ਸੂਟ ਬਣਾ ਕੇ ਤੇ ਤੁਸੀਂ ਕੋਈ ਬਰਥਡੇ ਫੰਕਸ਼ਨ ਹੈਗਾ, ਕੋਈ ਅਖੰਡ ਪਾਠ ਸਾਹਿਬ ਹੈ, ਜਾਂ ਆਪਣੇ ਵਿਆਹ ਦੇ ਇਰਦ ਗਿਰਦ ਹੁੰਦਾ, ਕਿੰਨੇ ਜ਼ਿਆਦਾ ਫੰਕਸ਼ਨ ਹੁੰਦੇ ਨੇ, ਮਹਿੰਦੀ ਹੁੰਦਾ ਹੈਗਾ, ਹੈ ਨਾ, ਅਤੇ ਬਾਕੀ ਹੋਰ ਰਿਸੈਪਸ਼ਨਸ ਬਹੁਤ ਚੱਲੇ ਹੋਏ ਨੇ, ਹਲਦੀ ਦਾ ਰਿਸੈਪਸ਼ਨਸ, ਇੱਦਾਂ ਦੇ ਉਹਦੇ ਉੱਤੇ ਤੁਸੀਂ ਪਾ ਸਕਦੇ ਹੋਗੇ। ਮੇਨ ਡੇ ਆਪਾਂ ਵਰਕ ਵਾਲਾ ਪਾਉਂਦੇ ਹਾਂ, ਬਟ ਇੱਦਾਂ ਦੇ ਸੂਟ ਆਪਾਂ ਭੈਣਾਂ ਬਹੁਤ ਲਾਈਕ ਕਰਦੀਆਂ ਨੇਗੀਆਂ। ਮੈਂ ਖੁਦ ਲਾਈਕ ਕਰਦੀ ਹਾਂ ਇੱਦਾਂ ਦੀਆਂ ਚੀਜ਼ਾਂ ਵਰਕ ਤੋਂ ਥੋੜ੍ਹਾ ਹਟ ਕੇ, ਕਿਉਂਕਿ ਇਹ ਹੰਢਣਸਾਰ ਹੁੰਦੀਆਂ ਨੇ। ਵਾ ਜਿਹੜੀ ਚੀਜ਼ ਵਰਕ ਵਾਲੀ ਹੁੰਦੀ ਉਹ ਆਪਾਂ ਇੱਕ ਵਾਰ ਪਾਉਂਦੇ ਹਾਂ, ਦੋ ਵਾਰ ਪਾਉਂਦੇ ਹਾਂ, ਉਸ ਤੋਂ ਬਾਅਦ ਉਹ ਆਪਣੇ ਸੂਟਕੇਸ 'ਚ ਬੰਦ ਪਏ ਰਹਿੰਦੇ ਨੇਗੇ। ਅਤੇ ਉਹ ਆਪਾਂ ਸਿਰਫ ਇਹ ਇੱਦਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਆਪਾਂ ਇਹਨਾਂ ਨੂੰ ਆਪਾਂ ਜ਼ਰੂਰ ਤੋਂ ਜ਼ਰੂਰ ਵੇਅਰ ਕਰਕੇ ਬਾਅਦ 'ਚ ਹੰਢਾ ਸਕਦੇ ਆਂਗੇ। ਹਜ਼ਾਰ ਰੁਪਏ ਦੀ ਸ਼ਰਟ ਹੈ ਜੀ। ਆਪਣਾ ਨੰਬਰ ਹੈ nine two five three one one five zero three six, ਜਿਹਦੇ ਉੱਤੇ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਹੈ ਜਿਹੜਾ ਤੁਸੀਂ ਪਲੇਸ ਕਰ ਸਕਦੇ ਹੋ। Thank you ਜੀ।